ਪਿਆਰੇ ਦੋਸਤੋ, ਪਿਆਰ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਆਪਾਂ ਪਰਸੋਂ ਵਾਲੀ ਵੀਡੀਓ ਦਾ ਅਗਲਾ ਹਿੱਸਾ ਅੱਜ ਕਰਾਂਗੇ। ਕਿਵੇਂ ਜਿਹੜਾ ਬੇਲਾਂ ਕੈਂਸਲ ਹੋਣ ਤੋਂ ਬਾਅਦ ਕੋਟਕਪੂਰੇ ਗ੍ਰੀਨ ਢਾਬੇ ਤੇ ਜੋ ਗੱਲਬਾਤ ਹੋਈ, ਉਹਦੇ ਉਹਦੀ ਗੱਲ ਜਿਹੜੀ ਆਪਾਂ ਅੱਜ ਉਦੋਂ ਅਗਲਾ ਹਿੱਸਾ ਉਹਦੀ ਗੱਲਬਾਤ ਅੱਜ ਕਰਾਂਗੇ। ਤੁਹਾਡੇ ਵਿੱਚੋਂ ਕੁਝ ਵੀਰਾਂ ਦੇ ਸਵਾਲ ਸੀਗੇ, ਫੋਨ ਵੀ ਆਏ ਵੀ ਤੁਸੀਂ ਗੱਲ ਵੀ ਨਾਂ ਨਹੀਂ ਲਿਆ ਵੀ ਕੀ ਤੋਂ ਪੰਜਾਹ ਲੱਖ ਰੁਪਈਆ ਮੰਗਿਆ। ਵੀਡੀਓ ਦੇ ਵਿਚਕਾਰ ਜਾ ਕੇ ਮੈਂ ਜ਼ਿਕਰ ਕੀਤਾ ਸੀ, ਮੈਂ ਹੁਣ ਕਲੀਅਰ ਕੱਟ ਗੱਲ ਕਰ ਦਿੰਦਾ। ਉਦੋਂ ਹੀ ਸੁਖਰਾਜ ਦੇ ਭਰਾ ਦਾ ਵਿਆਹ ਸੀ, ਇਹਨੇ ਵਿਆਹ ਦੇ ਵਿੱਚ ਸੱਦਾ ਦੇਣਾ ਸੀਗਾ, ਉਸ ਕਰਕੇ ਉੱਥੇ ਰੋਟੀ ਦਾ ਪ੍ਰੋ- ਪ੍ਰੋਗਰਾਮ ਰੱਖਿਆ ਸੀ। ਸ਼ਾਇਦ ਹੋ ਸਕਦਾ ਵੀ ਸਰਦਾਰ ਬਲਤੇਜ ਸਿੰਘ ਨੂੰ ਵੀ ਇਹਨਾਂ ਨੇ ਹੀ ਬੁਲਾਇਆ ਹੋਵੇ ਉੱਥੇ। ਇਹ ਪੰਜਾਹ ਲੱਖ ਰੁਪਈਏ ਦੀ ਗੱਲ ਜਿਹੜੀ ਹੈ, ਇਹ ਮੈਂ ਇਕੱਲਾ ਇਕੱਲੇ ਨੂੰ ਨਹੀਂ ਪਤਾ। ਪੈਸੇ ਮੰਗੇ ਗਏ ਸੀ ਸਰਦਾਰ ਬਲਤੇਜ ਸਿੰਘ ਪੰਨੂ ਤੋਂ ਵੀ ਸਰਕਾਰ ਤੋਂ ਸਾਨੂੰ ਪੰਜਾਹ ਲੱਖ ਰੁਪਈਆ ਦਵਾਓ। ਤੁਹਾਨੂੰ ਮੈਂ ਇੱਕ ਯਾਦ ਕਰਵਾ ਦਿਆਂ, ਇੱਕ ਰੱਬੀ ਕੰਧੋਲਾ ਹੈ ਮੁੰਡਾ, ਉਹਨੇ ਇੱਕ ਵੀਡੀਓ ਵੀ ਪਾਈ ਸੀ ਵੀ ਬਹਿਬਲ ਧਰਨੇ ਦੇ ਉੱਤੇ ਕਰਜ਼ਾ ਚੜ ਗਿਆ, ਵੀ ਆਪਣੀ ਫਾਰਚੂਨਰ ਵੇਚ ਕੇ ਕਰਜ਼ਾ ਲਾਇਆ। ਉਹ ਰੱਬੀ ਕੰਧੋਲਾ ਵੀ ਇਸ ਚੀਜ਼ ਦਾ ਗਵਾਹ। ਕਦੇ ਮੈਂ ਨਹੀਂ ਵੇਖਿਆ ਅੱਜ ਤੱਕ ਵੀ ਜਿਹੜੇ ਕੌਮ ਦੇ ਨਾਂ ਤੇ ਧਰਨੇ ਮੋਰਚੇ ਲੱਗੇ ਹੋਣ ਤੇ ਉਹਨਾਂ ਤੇ ਕਰਜ਼ੇ ਚੜ੍ਹਦੇ ਹੋਣ। ਚਲੋ ਜਦੋਂ ਸਰਕਾਰ ਤੋਂ ਇਸ ਚੀਜ਼ ਦਾ ਉਹਨਾਂ ਨੇ ਜਵਾਬ ਦਿੱਤਾ, ਇਹ ਗੱਲ ਦੋਨੋਂ ਵਕੀਲ ਸਾਹਿਬਾਨ ਸਾਡੇ ਉਹਨਾਂ ਨੂੰ ਵੀ ਪਤਾ, ਬਾਬਾ ਸੁਖਜੀਤ ਸਿੰਘ ਖੋਸੇ ਨੂੰ ਵੀ ਪਤਾ, ਹੋਰ ਵੀ ਜਿਹੜੇ ਜਿਹੜੇ ਇਸ ਕੇਸ ਨਾਲ ਜੁੜੇ ਹੋਏ ਆ ਸਾਰਿਆਂ ਨੂੰ ਪਤਾ। ਉਹ ਕੁਛ ਕਾਰਨਾਂ ਕਰਕੇ ਕੋਈ ਚੁੱਪ ਸੀਗੇ। ਉਸ ਤੋਂ ਅੱਗੇ ਜਦੋਂ ਇਹ ਸਾਡੀ ਫੋਟੋ ਵਾਇਰਲ ਕਰਦਾ, ਵਾਇਰਲ ਕਰਨ ਤੋਂ ਬਾਅਦ ਗੁਰਜੀਤ ਸਿੰਘ ਸਰਾਵਾਂ, ਜਿਹੜੇ ਇਹਨਾਂ ਦੇ ਪਿਤਾ ਜੀ ਨਾਲ ਉੱਥੇ ਮੁੰਡਾ ਸ਼ਹੀਦ ਹੋਇਆ ਸੀ, ਚੌਵੀ ਸਾਲ ਦਾ ਜਿਹੜਾ ਨੌਜਵਾਨ, ਉਹਦੇ ਪਿਤਾ ਜੀ ਨੇ ਵੀ ਇਸ ਚੀਜ਼ ਦਾ ਬੁਰਾ ਮਨਾਇਆ ਵੀ ਯਾਰ ਉਹ ਬੰਦਾ ਆਪਦਾ ਸਾਰਾ ਕੁਛ ਦਾਅ ਤੇ ਲਾ ਕੇ ਆਪਣੇ ਨਾਲ ਕੇ ਬੈਠ ਗਿਆ, ਤੇ ਜੇ ਆਪਾਂ ਹੀ ਵੀ ਉਹਦੇ ਨਾਲ ਇਸ ਤਰ੍ਹਾਂ ਕਰਨ ਲੱਗ ਪਏ ਤੇ ਫਿਰ ਆਪਣੇ ਵਾਸਤੇ ਗੱਲ ਇਹ ਚੰਗੀ ਨਹੀਂ। ਉਹ ਉੱਥੋਂ ਉੱਠ ਕੇ ਧਰਨੇ ਤੋਂ ਚਲੇ ਗਏ ਆ ਆਪਣੇ ਘਰ। ਉਸ ਤੋਂ ਬਾਅਦ ਉਹ ਆਪਣੇ ਬੇਟੇ ਦੀ ਜਿਹੜੀ ਹੈ ਸ਼ਹਾਦਤ ਦਿਵਸ ਆ ਜਿਹੜਾ, ਉਹ ਵੀ ਵੱਖਰਾ ਮਨਾਉਂਦੇ ਆ। ਉਸ ਦਿਨ ਤੋਂ ਬਾਅਦ ਉਹ ਦੁਬਾਰਾ ਉੱਥੇ ਬਹਿਬਲ ਧਰਨੇ ਤੇ ਨਹੀਂ ਗਏ। ਜਿਹੜੇ ਹੋਰ ਮੁੰਡੇ ਉੱਥੇ ਧਰਨੇ ਤੇ ਸੇਵਾ ਕਰਦੇ ਸੀ, ਉਹਨਾਂ ਨੂੰ ਵੀ ਨੋਟਿਸ ਇਹਦੇ ਵੱਲੋਂ ਭੇਜੇ ਗਏ। ਜਦੋਂ ਉਹਨਾਂ ਨੇ ਵੀ ਇਹ ਸਵਾਲ ਚੁੱਕੇ, ਕਿਉਂਕਿ ਰੌਲਾ ਬਹੁਤ ਪਿਆ, ਰੌਲਾ ਦੋ ਵਾਰੀ ਪਿਆ। ਪਹਿਲੀ ਵਾਰੀ ਜਿਹੜਾ ਰੌਲਾ ਪੈਂਦਾ ਉਹਦਾ ਥੋੜ੍ਹਾ ਜਿਹਾ ਮੈਂ ਤੁਹਾਨੂੰ ਇੱਕ ਸਬੂਤ ਦਿਖਾ ਦਿੰਦਾ, ਸੁਣਾ ਦਿੰਦਾ। ਇਹ ਮੁੰਡਾ ਸੀਗਾ ਆਪਣਾ ਵਿਕਰਮ ਖਾਲਸਾ, ਜਿਹੜਾ ਮੁੰਡਾ ਹੈਗਾ ਸੀਗਾ ਉੱਥੇ ਸੰਮਾ ਵਾਲਾ, ਮੁਕਤਸਰ ਕੋਲੇ ਪਿੰਡ ਹੈ, ਹੁਣ ਮੈਂ ਸ਼ਾਇਦ ਸੰਮੇ ਵਾਲੀ ਹੈ, ਪਤਾ ਨਹੀਂ ਇਹ ਜਿਹਾ ਨਾਂ। ਉਹ ਮੁੰਡੇ ਨੇ ਉੱਥੇ ਬਹੁਤ ਸੇਵਾ ਕੀਤੀ। ਉਹਨੇ ਜਦੋਂ ਉਹਨਾਂ ਨੇ ਗੁਰਪ੍ਰੀਤ ਹਰੀ ਨੌ ਇਹਨਾਂ ਸਾਰਿਆਂ ਨੇ ਮੇਰੇ ਨਾਲ ਵੀ ਗੱਲ ਕੀਤੀ ਬਈ ਆਹ ਗੱਲ ਹੋਈ ਆ ਵੀ ਤੁਸੀਂ ਇੱਥੇ ਆਓ। ਮੈਂ ਕਿਹਾ ਯਾਰ ਮੈਂ ਵੀ ਨਹੀਂ ਆਉਣਾ ਤੁਹਾਡੇ ਮਸਲੇ 'ਚ, ਕਿਉਂਕਿ ਨਾ ਆਪਾਂ ਧਰਨੇ ਦਾ ਹਿੱਸਾ, ਆਪਣਾ ਕੰਮ ਆ ਗਵਾਹੀ ਦੇਣਾ, ਗਵਾਹੀ ਆਪਾਂ ਦਿੱਤੀ, ਆਪਾਂ ਅਗਾਂਹ ਅਦਾਲਤ ਤੱਕ ਜਾਣਾ। ਹਾਂ, ਦੂਸਰੀ ਗੱਲ ਇਹ ਆ, ਇਹ ਸਾਰੇ ਕਹਿੰਦੇ ਆ ਜਿੰਨੇ ਗਵਾਹ ਉੱਥੇ ਸੀਗੇ ਜਿਹੜੇ, ਕੋਈ ਕਹਿੰਦਾ ਮੇਰਾ ਕਿੰਨਾ ਤੇਲ ਮੱਚ ਗਿਆ, ਕੋਈ ਕਹਿੰਦਾ ਮੇਰਾ ਕਿੰਨਾ ਮੱਚ ਗਿਆ। ਇਹਦੀ ਆਪਦੀ ਜ਼ਬਾਨੀ ਆ ਸੁਖਰਾਜ ਸਿੰਘ ਦੀ ਵੀ ਮੇਰਾ ਪੱਚੀ ਤੀਹ ਲੱਖ ਦਾ ਤੇਲ ਮੱਚਿਆ। ਆਪਾਂ ਨੂੰ ਇਹਨਾਂ ਦੇ ਮੋਰਚੇ ਦਾ ਕੋਈ ਬੰਦਾ ਸਾਬਤ ਕਰ ਦੇਵੇ ਕਦੇ ਸੌ ਰੁਪਈਏ ਦਾ ਤੇਲ ਪਵਾਇਆ ਹੋਵੇ ਚੰਡੀਗੜ੍ਹ ਜਾਣ ਲੱਗਿਆ, ਫਰੀਦਕੋਟ ਆਉਣ ਲੱਗਿਆ, ਜਿੱਥੇ ਵੀ ਸੈੱਟ ਬੁਲਾਉਂਦੀ ਰਹੀ ਹੈ ਸਾਨੂੰ, ਜਲੰਧਰ, ਚੰਡੀਗੜ੍ਹ, ਫਰੀਦਕੋਟ, ਕਦੇ ਮੋਰਚੇ ਤੇ ਆ ਕੇ ਆਪਦੀ ਗੱਡੀ ਲਾ ਕੇ ਇਹਨਾਂ ਨੂੰ ਕਿਹਾ ਹੋਵੇ ਵੀ ਆਪਾਂ ਯਾਰ ਉੱਥੇ ਜਾਣਾ ਤੇਲ ਪਵਾ ਦਿਓ, ਜਾਂ ਕਦੇ ਇਹਨਾਂ ਨੂੰ ਕਿਹਾ ਹੋਵੇ ਵੀ ਰਾਹ ਦਾ ਖਰਚਾ ਦੇ ਦਿਓ। ਹਾਂ, ਇੰਨਾ ਜ਼ਰੂਰ ਆ ਵੀ ਜੇ ਉੱਥੋਂ ਲੰਗਰ ਪਾਣੀ ਛਕਿਆ ਧਰਨੇ ਤੇ ਬਹਿਬਲ, ਤੇ ਕੁਛ ਨਾ ਕੁਛ ਆਪਦੀ ਸਮਰੱਥਾ ਅਨੁਸਾਰ ਗੋਲਕ 'ਚ ਪਾ ਕੇ ਆਏ ਆ। ਮੈਂ ਇਹਨਾਂ ਨਾਲ ਜੁੜਿਆ ਕਿਵੇਂ, ਥੋੜ੍ਹੀ ਜਿਹੀ ਗੱਲ ਉਹ ਵੀ ਆਪਾਂ ਕਲੀਅਰ ਕਰ ਦਈਏ। ਮੈਂ ਅਚਾਨਕ ਇਹ ਘਟਨਾ ਜਦੋਂ ਵਾਪਰਦੀ ਆ, ਮੈਂ ਐਸ ਐਸ ਪੀ ਮੋਗਾ ਨਾਲ ਉਦੋਂ ਸਾਡੀ ਜਿਹੜੀ ਡਿਊਟੀ ਇੱਥੇ ਆਈ ਹੋਈ ਸੀ, ਹੋਰ ਜ਼ਿਲ੍ਹਿਆਂ ਦੀ ਵੀ ਫੋਰਸ ਆਈ ਹੋਈ ਸੀ। ਕੁਛ ਵੀਰਾਂ ਦੇ ਵਿੱਚ ਕਮੈਂਟ ਵੀ ਹੈ ਵੀ ਤੁਹਾਨੂੰ ਕਿਵੇਂ ਪਤਾ। ਉਹ ਵੀਰੋ ਮੈਨੂੰ ਨਹੀਂ ਪਤਾ, ਇੱਥੇ ਪੈਂਤੀ ਸੌ ਦੇ ਕਰੀਬ ਮੁਲਾਜ਼ਮ ਡਿਊਟੀ ਕਰਦਾ ਸੀ, ਸਾਰਿਆਂ ਨੂੰ ਹੀ ਪਤਾ, ਸਭ ਕੁਛ ਹੀ ਪਤਾ, ਪਰ ਬੋਲਣ ਵਾਲਾ ਕੋਈ ਵਿਰਲਾ ਹੁੰਦਾ। ਹਰ ਬੰਦਾ ਨਹੀਂ ਆਪਣੇ ਆਪ ਨੂੰ ਝਮੇਲਿਆਂ 'ਚ ਪਾਉਂਦਾ ਹੁੰਦਾ, ਆਪਣੇ ਆਪ ਨੂੰ ਖਤਰਿਆਂ 'ਚ ਪਾਉਂਦਾ ਹੁੰਦਾ। ਫਿਰ ਉਹਦਾ ਰਿਜ਼ਲਟ ਕੀ ਆ, ਉਹ ਮੈਂ ਤੁਹਾਡੇ ਸਾਹਮਣੇ ਬੈਠਾ। ਜਿਹੜੇ ਮੇਰੇ ਨਾਲ ਚਿਰ ਤੋਂ ਜੁੜੇ ਹੋਏ ਆ ਪਿਛਲੀਆਂ ਵੀਡੀਓ 'ਚ, ਕੋਈ ਇਹ ਨਹੀਂ ਹੈ ਵੀ ਮੈਂ ਤੁਹਾਡੇ ਨਾਲ ਬਹਿ ਕੇ ਗੱਲਾਂ ਕਰ ਰਿਹਾ। ਬਹੁਤ ਸੰਤਾਪ ਹੋ ਗਿਆ ਇਸ ਚੀਜ਼ ਦੇ ਪਿੱਛੇ, ਆਪਣਾ ਮਾਨਸਿਕ ਤਸ਼ੱਦਦ ਝੱਲਿਆ, ਸਰੀਰਕ ਤਸ਼ੱਦਦ ਵੀ ਝੱਲਿਆ, ਬਹੁਤ ਕੁਝ ਹੋਇਆ, ਪਰ ਇੰਨਿਆਂ ਚੱਕਰਾਂ 'ਚ ਕੋਈ ਮੁਲਾਜ਼ਮ ਨਹੀਂ ਆਪਦੇ ਆਪ ਨੂੰ ਪਾਉਂਦਾ ਹੁੰਦਾ। ਤੇ ਅੱਜ ਵੀ ਜਿਹੜੀ ਦਿਨ ਕਟੀ ਕਰ ਰਹੇ ਆ, ਉਹ ਵੀ ਉਹ ਮੈਂ ਜਾਣਦਾ ਕਿੰਨੇ ਕੁ ਲੋਕ ਉੱਥੇ ਖੜ੍ਹੇ ਆ, ਕੋਈ ਕਿੰਨੇ ਗਵਾਹ ਬਣੇ ਆ ਦੋਨਾਂ ਕੇਸਾਂ ਦੇ, ਹਜ਼ਾਰਾਂ ਦੀ ਗਿਣਤੀ 'ਚ ਸੰਗਤ ਸੀ। ਦੋ ਤਿੰਨ ਚਿਹਰੇ ਸਭ ਤੋਂ ਵੱਡੇ ਸੀ, ਬਲਜੀਤ ਸਿੰਘ ਦਾਦੂਵਾਲ, ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਾ, ਪੰਥਪ੍ਰੀਤ। ਮੈਂ ਤਾਂ ਵੇਖੀ ਨਹੀਂ ਇਹਨਾਂ ਦੀ ਕਿਤੇ ਕਿੱਥੇ ਗਵਾਹੀ ਦਰਜ ਹੈ, ਆਈ ਵਿਟਨੈਸ ਨੇ ਉੱਥੋਂ ਦੇ। ਚਲੋ ਮੈਂ ਇਹਨਾਂ ਤੋਂ ਕੀ ਲੈਣਾ, ਕਿਉਂਕਿ ਇਹਨਾਂ ਧਿਰਾਂ ਨਾਲ ਮੱਥਾ ਲਾ ਕੇ ਲੱਤਾਂ ਨਾਲ ਭਾਰ ਝੱਲਣਾ ਬਹੁਤ ਔਖਾ ਹੁੰਦਾ। ਮੇਰੇ 'ਚ ਇਸ ਕਰਕੇ ਸੀ ਵੀ ਮੈਂ ਮੋਗੇ ਕੁਛ ਕੇਸਾਂ ਦੇ ਵਿੱਚ ਤਫਤੀਸ਼ੀ ਸੀ, ਕੁਛ ਕੁਛ ਡਿਊਟੀ ਇਸ ਤਰ੍ਹਾਂ ਦੀ ਲੱਗੀ ਰਹੀ ਇਹਨਾਂ ਕੇਸਾਂ 'ਚ, ਇਸ ਕਰਕੇ ਇਹਨਾਂ ਚੀਜ਼ਾਂ ਨੂੰ ਬਰੀਕੀ ਤੋਂ ਜਾਣਦੀ ਸੀ। ਤੇ ਗੁੱਸਾ ਵੀ ਇਸੇ ਚੀਜ਼ ਦਾ ਸੀ ਵੀ ਜਦੋਂ ਤਾਂ ਉਹ ਕਿਤੇ ਧਰਨਾ ਲਾਉਂਦੇ ਸੀਗੇ, ਪ੍ਰੇਮੀ ਲਾਉਂਦੇ ਸੀ, ਹੈ ਤਾਂ ਉਹ ਵੀ ਸਿੱਖ ਹੀ ਨੇ, ਪਤਾ ਨਹੀਂ ਉਹਨਾਂ ਦੀ ਕਿਉਂ ਮੱਤ ਮਾਰੀ ਗਈ, ਉਹ ਕਿਉਂ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਇਹੋ ਜਿਹੇ ਸਾਧਾਂ ਨਾਲ ਜੁੜੇ ਫਿਰਦੇ ਆ। ਉਹ ਉੱਥੇ ਨੰਗਾ ਨਾਚ ਨੱਚਦੇ ਰਹੇ ਆ, ਕਿਸੇ ਨੂੰ ਉਂਗਲ ਲਾਉਣ ਦਾ ਲਾਉਣ ਦੀ ਹਿੰਮਤ ਨਹੀਂ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਵੀਡੀਓ ਆਈ ਹੈ ਪਰਸੋਂ ਚੌਥੇ ਫੇਰ, ਉਹ ਕਿਉਂ ਆਈ ਹੈ? ਉਹਦੇ ਪਿੱਛੇ ਇੱਕ ਬਿੱਟੂ ਔਲਖ ਦਾ ਬਿਆਨ ਆਇਆ। ਮੈਂ ਬਿੱਟੂ ਔਲਖ ਨੂੰ ਬੇਨਤੀ ਕਰਦਾ ਵੀ ਤੁਹਾਨੂੰ ਇਸ ਕੇਸ ਦੇ ਬਾਰੇ ਕੁਝ ਵੀ ਪਤਾ ਨਹੀਂਗਾ ਤੇ ਤੁਸੀਂ ਇਸ ਕੇਸ ਦੇ ਬਾਰੇ ਨਾ ਬੋਲੋ, ਨਾ ਬੋਲੋ। ਤੁਹਾਨੂੰ ਇਸ ਕੇਸ ਬਾਰੇ ਕੁਝ ਨਹੀਂ ਪਤਾ। ਤੁਹਾਡਾ ਹਰਦਿਆਲ ਸਿੰਘ ਮਾਨ ਨਾਲ ਨਿੱਜੀ ਪ੍ਰੋਬਲਮ ਹੈ, ਉਹਨੂੰ ਆਪਦੀ ਨਿੱਜੀ ਤੱਕ ਰੱਖੋ, ਇਸ ਕੇਸ ਦੇ ਵਿੱਚ ਤੁਸੀਂ ਨਾ ਆਓ। ਇਹ ਬਹੁਤ ਸੈਂਸਿਟਿਵ ਕੇਸ ਹੈ, ਇਹ ਸਿੱਖਾਂ ਦੀਆਂ ਭਾਵਨਾਵਾਂ ਨਾਲ, ਸਿੱਖਾਂ ਦੇ ਦਿਲਾਂ ਨਾਲ ਜੁੜਿਆ ਹੋਇਆ ਕੇਸ ਹੈ। ਇਹਦੇ ਤੇ ਇਹੋ ਜਿਹੀਆਂ ਖੇਡਾਂ ਨਾ ਖੇਡੋ। ਐਸਐਸਪੀ ਦੇ ਨਾਲ ਆਪਦੇ ਨਾਲ ਹਜ਼ਾਰ ਹਜ਼ਾਰ ਬੰਦਾ ਆਇਆ ਸੀ, ਉਹਨੂੰ ਕੀ ਕੀ ਲੋੜ ਸੀ ਕਿਸੇ ਦੀ ਐਸਐਲਆਰ ਖੋਹ ਕੇ ਫੋਨ ਫਾਇਰ ਕਰਨ ਦੀ? ਜਿਹੜੇ ਅਫਸਰ ਨੇ ਤੁਹਾਨੂੰ ਕਿਹਾ, ਉਹਨੇ ਉਸ ਦਿਨ ਰਪਟ ਕਿਉਂ ਨਾ ਪਾਈ ਇਸ ਚੀਜ਼ ਦੀ? ਜ਼ਬਾਨੀ ਕਲਾਮੀ ਥੋੜੀ ਗੱਲਾਂ ਹੁੰਦੀਆਂ। ਤੁਸੀਂ ਇਸ ਕੇਸ ਦੇ ਬਾਰੇ ਨਾ ਬੋਲੋ। ਸਰਦਾਰ ਸੁਖਬੀਰ ਸਿੰਘ ਗਿੱਲ ਜਿਹੜੀਆਂ ਬਾਦਲ ਦੀਆਂ ਟਿੱਪਣੀਆਂ, ਹੁਣ ਉਹਨਾਂ ਉੱਤੇ ਮੈਂ ਅੱਜ ਇੱਕੋ ਤੇ ਗੱਲ ਕਰੂੰਗਾ। ਅਗਲੀ ਵੀਡੀਓ 'ਚ ਉਹਨਾਂ ਦੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਵੀਡੀਓ 'ਚ ਕੀਤੀਆਂ, ਉਹਨਾਂ ਗੱਲਾਂ ਦੇ ਉੱਤੇ ਸਵਾਲ ਅਤੇ ਜਵਾਬ ਉਹਨਾਂ ਦੇ ਦੇਵਾਂਗੇ। ਕੋਈ ਨਿੱਜੀ ਨਹੀਂ ਹੈ ਮੇਰੇ ਕੋਈ ਸੁਖਬੀਰ ਬਾਦਲ ਨੇ ਪਿਓ ਨਹੀਂ ਮਾਰਿਆ। ਜਿਹੜੇ ਗਵਾਹ ਨੇ ਜਿਹੜੇ ਫੱਟੜ ਹੋਏ ਸੀ ਸੁਖਰਾਜ ਸਿੰਘ ਤੇ, ਉਹਨਾਂ ਨੂੰ ਵੀ ਇਤਰਾਜ਼ ਹੈ। ਸੁਖਰਾਜ ਸਿੰਘ ਦਾ ਮੇਰੇ ਇਕੱਲੇ ਨਾਲ ਇਤਰਾਜ਼ ਨਹੀਂ। ਗੁਰਜੀਤ ਸਿੰਘ ਸਰਾਵਾਂ ਦੇ ਪਿਤਾ ਕਿਉਂ ਕਿਉਂ ਉੱਥੋਂ ਧਰਨਾ ਛੱਡ ਕੇ ਗਏ, ਪੁੱਛੋ ਇਹਨੂੰ। ਇੱਕ ਮੁੰਡਾ ਆਈ ਵਿਟਨੈਸ ਆ ਜਿਹਦੇ ਪੱਟ ਦੇ ਵਿੱਚ ਗੋਲੀਆਂ ਲੱਗੀਆਂ ਸੀ ਔਰ ਬੜਾ ਉਸ ਮੁੰਡੇ ਨੇ ਸੰਤਾਪ ਭੋਗਿਆ। ਬਾਦਲ ਸਾਹਿਬ, ਤੁਸੀਂ ਦਾਖਲ ਤੇ ਹੋਣ ਦਿੱਤਾ ਪੀਜੀਆਈ ਤੱਕ ਇਹਨਾਂ ਮੁੰਡਿਆਂ ਨੂੰ। ਹੁਣ ਤੁਹਾਨੂੰ ਕੀ ਕੀ ਕਿਹੜਾ ਖਿਤਾਬ ਦਈਏ? ਗੁਰੂ ਗ੍ਰੰਥ ਸਾਹਿਬ ਦੀ ਖਾਤਰ ਆ ਕੇ ਉੱਥੇ ਸਿੱਖ ਬੈਠੇ ਆ, ਉਹਨਾਂ ਤੇ ਗੋਲੀਆਂ ਚੱਲਦੀਆਂ, ਪ੍ਰੇਮੀ ਪੁਲਿਸ ਵਾਲਿਆਂ ਦੇ ਰੋੜੇ ਮਾਰਦੇ ਰਹੇ, ਸੱਟਾਂ ਮਾਰਦੇ ਰਹੇ, ਕਿਸੇ ਦੇ ਚਪੇੜ ਮਾਰਨ ਦੀ ਹਿੰਮਤ ਨਹੀਂ ਪਈ ਕਿਸੇ ਪੁਲਿਸ ਵਾਲੇ ਦੀ ਉਹਨਾਂ ਦੇ। ਇੱਥੇ ਗੋਲੀਆਂ 'ਚ ਫੱਟੜ ਹੋਏ ਵਿਅਕਤੀ ਤੁਸੀਂ ਪੀਜੀਆਈ ਤੱਕ ਦਾਖਲ ਨਹੀਂ ਹੋਣ ਦਿੱਤੇ। ਜਿਹਨੂੰ ਇੱਕ ਨੂੰ ਮੈਂ ਦਾਖਲ ਕਰਾ ਕੇ ਆਇਆ, ਡਾਕਟਰ ਸਾਹਿਬ ਕਹਿੰਦੇ ਤੇਰੀ ਜ਼ਿੰਮੇਵਾਰੀ ਆ, ਅਸੀਂ ਨਹੀਂ ਆਪਦੇ ਸਾਈਨ ਕਰਕੇ ਦਾਖਲ ਕਰਾ ਕੇ ਉੱਥੇ ਆਇਆ ਉਹਨੂੰ ਵੀ ਹੁਣ ਤੁਹਾਡੀ ਜ਼ਿੰਮੇਵਾਰੀ, ਤੁਸੀਂ ਜਾਣਿਓ। ਤੇ ਉਹ ਵੀ ਮੇਰਾ ਖਿਆਲ ਪਤਾ ਲੱਗਿਆ ਸੀ ਵੀ ਇੱਕ ਘੰਟੇ ਬਾਅਦ ਮੈਡੀਕਲ ਕਾਲਜ ਤੋਂ ਉਹਨੂੰ ਵੀ ਉੱਥੋਂ ਪਾਸ ਭੇਜ ਦਿੱਤਾ ਗਿਆ ਵੀ ਜਾ ਭਾਈ, ਤੁਸੀਂ ਕਿਹੜਾ ਫਰਜ਼ ਨਿਭਾਇਆ ਉੱਥੇ ਇਸ ਤਰ੍ਹਾਂ ਤਾਂ। ਪਰ ਗੱਲ ਤਾਂ ਇਹ ਆ ਵੀ ਜਦੋਂ ਤੁਹਾਡੇ ਨਾਲ ਇਹ ਜਿਹੇ ਲੋਕ ਰਲਣ ਲੱਗ ਗਏ ਤਾਂ ਅੱਜ ਤੁਸੀਂ ਇਹ ਦਲੇਰੀ ਨਾਲ ਬੋਲ ਰਹੇ ਹੋ। ਦੂਸਰੀ ਗੱਲ, ਸਰਦਾਰ ਸੁਖਰਾਜ ਸਿੰਘ, ਜਿਸ ਦਿਨ ਇਹ ਘਟਨਾ ਵਾਪਰਦੀ ਹੈ ਬਹਿਬਲ ਵਾਲੀ, ਤੁਸੀਂ ਤਾਂ ਇੱਥੇ ਹਾਜ਼ਰ ਹੀ ਹੈ ਨਹੀਂ ਉਸ ਦਿਨ। ਤੁਸੀਂ ਤਾਂ ਤਿੰਨਾਂ ਦਿਨਾਂ ਬਾਅਦ ਵਿਦੇਸ਼ ਵਿੱਚੋਂ ਆਏ ਹੋ। ਤੁਸੀਂ ਉੱਥੇ ਨਾ ਮੌਕੇ ਤੇ ਮੌਜੂਦ ਆ, ਨਾ ਤੁਸੀਂ ਉਦੋਂ ਪਹਿਲਾਂ ਮੌਜੂਦ ਆ। ਤੁਸੀਂ ਤਾਂ ਉਸ ਦਿਨ ਆਉਨੇ ਆ ਜਦੋਂ ਜਿਸ ਦਿਨ ਤੁਹਾਡੇ ਫਾਦਰ ਦਾ ਸੰਸਕਾਰ ਸੀ। ਪਰ ਇਹ ਬਦਕਿਸਮਤੀ ਆ ਵੀ ਤੁਹਾਨੂੰ ਪਤਾ ਨਹੀਂ ਕਿਉਂ ਇੰਨੀ ਜਿਹੜਾ ਹੈਗਾ ਉਹ ਦਿੱਤਾ ਗਿਆ, ਨਾ ਤੁਹਾਡਾ ਉੱਥੋਂ ਦਾ ਕੋਈ ਆਈ ਵਿਟਨੈਸ ਹੋ ਤੁਸੀਂ, ਨਾ ਤੁਸੀਂ ਪਹਿਲਾਂ ਕਿਸੇ ਧਰਨਿਆਂ ਦੇ ਮੌਜੂਦ ਆ, ਨਾ ਹਾਂ ਮਗਰੋਂ ਆ ਕੇ ਤੁਸੀਂ ਸਾਰਾ ਕੁਝ ਇੱਥੇ ਕੈਸ਼ ਕਰ ਲਿਆ। ਉਹ ਮੁੰਡੇ ਦਾ ਤੁਸੀਂ ਅੱਜ ਤੱਕ ਕਦੇ ਨਾਂ ਲਿਆ ਆਪਣੀ ਜ਼ਬਾਨ ਤੋਂ? ਉਹ ਆਈ ਵਿਟਨੈਸ ਆ, ਤੁਹਾਡੇ ਪਿਤਾ ਨੂੰ ਚੱਕਦੇ ਹੋਏ ਤੇ ਗੋਲੀ ਵੱਜੀ ਸੀ ਉਹ ਮੁੰਡੇ ਦੇ। ਮੈਂ ਅਜੇ ਨਾਂ ਨਹੀਂ ਲਊਂਗਾ ਉਹਦਾ।
ਤੇ ਬਾਦਲ ਸਾਹਿਬ, ਤੁਸੀਂ ਉਹਨਾਂ ਬੱਚਿਆਂ ਨੂੰ ਦਰਜਾ ਚਾਰ ਨੌਕਰੀਆਂ ਦਿੱਤੀਆਂ, ਚੌਥੇ ਦਰਜੇ ਦੀਆਂ, ਤੇ ਗੁਰਦੇਵ ਸਿੰਘ ਪ੍ਰੇਮੀ ਜਿਹੜਾ ਪੰਥ ਦਾ ਦੋਖੀ, ਗੁਰੂ ਦਾ ਦੋਖੀ, ਕੌਮ ਦਾ ਦੋਖੀ, ਪਾਪੀ, ਉਹਦੇ ਘਰਵਾਲੀ ਨੂੰ ਤੁਸੀਂ ਪੁਲਿਸ ਵਿੱਚ ਭਰਤੀ ਕੀਤਾ ਹੋਇਆ, ਉਹ ਹੌਲਦਾਰ ਲੱਗੀ ਹੋਈ ਹੈ। ਤੇ ਜਿਹੜਾ ਮੁੰਡਾ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਹੱਕ ਮੰਗਣ ਆਇਆ, ਫੱਟੜ ਹੋਇਆ, ਉਹ ਉੱਥੇ ਪਾਣੀ ਪਿਆਉਂਦਾ ਹੈ। ਕਿਉਂਕਿ ਜਿਹੜੀ ਆ ਉਸ ਦਿਨ ਜਦੋਂ ਇਹਨਾਂ ਦੇ ਪਿਤਾ ਜੀ ਦੀ ਸ਼ਹੀਦੀ ਹੁੰਦੀ ਹੈ ਸੁਖਰਾਜ ਦੇ ਦੀ, ਸੰਸਕਾਰ ਕਰਨ ਤੋਂ ਇਹ ਪਿੰਡ ਵਾਲੇ ਵੀ ਇਤਰਾਜ਼ ਸੀਗੇ ਵੀ ਨਹੀਂ ਕਰਨਾ। ਭਾਈ ਅਮਰੀਕ ਸਿੰਘ ਅਜਨਾਲੇ ਦੀਆਂ ਉਸ ਵੇਲੇ ਦੀਆਂ ਸੋਸ਼ਲ ਮੀਡੀਆ ਤੇ ਵੀਡੀਓ ਪਈਆਂ, ਤੁਸੀਂ ਚੱਕ ਲਿਓ। ਇਹ ਸੁਖਬੀਰ ਤੋਂ ਸਰੋਪਾ ਵੀ ਲੈ ਲੈਂਦਾ ਉਹਨਾਂ ਟਾਈਮਾਂ ਦੇ ਵਿੱਚ ਹੀ, ਸਿਰਫ ਇੱਕ ਲਾਲਚ, ਜਦੋਂ ਪੈਸੇ ਦੇ ਕੇ ਜਾਂਦੇ ਆ। ਹਾਂ, ਤੁਸੀਂ ਵੱਟ ਲਿਆ, ਸਾਰਾ ਕੁਝ ਲੈ ਲਿਆ, ਫਿਰ ਤੁਸੀਂ ਕੇਸ ਤੋਂ ਪਾਸੇ ਹੋ ਜਾਓ। ਕਿਉਂ ਕੇਸ ਦੀਆਂ ਜੱਖਣਾਂ ਤੁਸੀਂ ਵੱਢ ਰਹੇ ਹੋ? ਇਹਦੇ ਖਮਿਆਜੇ ਜਿਹੜੇ ਹੈਗੇ ਆ ਸਾਰੇ ਉਹਨਾਂ ਨੂੰ ਭੁਗਤਣੇ ਪੈ ਰਹੇ ਆ ਜਿਹੜੇ ਇਸ ਕੇਸ ਨਾਲ ਨਿੱਜੀ ਤੌਰ ਤੇ ਜੁੜੇ ਹੋਏ ਆ। ਦੋਸਤੋ, ਮੈਂ ਗੱਲ ਕੀਤੀ ਹੈ ਤਰਕ ਨਾਲ, ਅੱਜ ਤੱਕ ਸੁਖਰਾਜ ਦਾ ਜਵਾਬ ਨਹੀਂ ਆਇਆ। ਮੈਂ ਨਾਂ ਲੈ ਤੇ ਆ ਤੁਹਾਨੂੰ। ਬਲਤੇਜ ਸਿੰਘ ਪੰਨੂ ਤੋਂ ਪੰਜਾਹ ਲੱਖ ਰੁਪਈਆ ਮੰਗਿਆ ਗਿਆ। ਉਸ ਤੋਂ ਬਾਅਦ ਰੱਬੀ ਕੰਧੋਲਾ ਮੁੰਡਾ, ਉਹਦੀ ਇੰਟਰਵਿਊ ਪਈ ਆ ਵੀ ਮੋਰਚੇ ਦਾ ਕਰਜ਼ਾ ਚੜ੍ਹ ਗਿਆ, ਪਰ ਕਰਜ਼ਾ ਚੜ੍ਹਿਆ ਕਿਵੇਂ ਉਹ ਤੁਹਾਨੂੰ ਮੈਂ ਵਾਰ-ਵਾਰ ਕਰਦਾ ਚੰਗਾ ਨਹੀਂ ਲੱਗਦਾ। ਇੱਕ ਗੁਰਸਿੱਖ ਬੰਦਾ ਇੱਕ ਕਰੈਕਟਰ ਪੱਖੋਂ ਗਿਰਜੇ ਤੇ ਉਹਦੇ ਤੇ ਇਤਬਾਰ ਕਰਨਾ ਕਿੰਨਾ ਕੁ ਜਾਇਜ਼ ਆ, ਤੁਸੀਂ ਇਹ ਦੱਸ ਦਿਓ। ਅੱਜ ਤਾਂ ਉਹਦਾ ਪਰਿਵਾਰ ਵੀ ਦੋਸ਼ ਲਾ ਰਿਹਾ। ਇਹਨਾਂ ਦੀਆਂ ਜਿਹੜੀਆਂ ਝੂਠੀਆਂ ਮੂਠੀਆਂ ਦਿੱਤੀਆਂ ਹੋਈਆਂ ਐਪਲੀਕੇਸ਼ਨਾਂ ਨੇ ਕਿੰਨਾ ਨੁਕਸਾਨ ਕੀਤਾ, ਇੱਕ ਸਬੂਤ ਤੁਹਾਨੂੰ ਮੈਂ ਦਿਖਾਉਣਾ। ਸੁਪਰੀਮ ਤੇਈ ਦੇ ਵਿੱਚ ਇਹ ਐਪਲੀਕੇਸ਼ਨਾਂ ਪਾਉਣ ਲੱਗਦੇ ਆ, ਜਿਹੜਾ ਮੈਂ ਤੁਹਾਨੂੰ ਲੈਟਰ ਦਿਖਾਇਆ ਸੀ ਵੀ ਜਿਹਦੇ ਵਿੱਚ ਲਿਖਿਆ ਵੀ ਉਹਨਾਂ ਅਫਸਰਾਂ ਨੂੰ ਫਸਾ ਦਿੱਤਾ ਗਿਆ ਜਿਹੜੇ ਅਫਸਰ ਕਦੇ ਇੱਥੇ ਆਏ ਹੀ ਨਹੀਂ, ਜਦੋਂ ਕਿ ਸੁਮੇਧ ਸਿੰਘ ਸੈਣੀ ਦਾ ਆਪਣਾ ਬਿਆਨ ਪਿਆ ਵੀ ਮੈਨੂੰ ਗੋਲੀ ਚਲਾਉਣ ਦਾ ਹੁਕਮ ਮੁੱਖ ਮੰਤਰੀ ਸਾਹਿਬ ਨੇ ਦਿੱਤਾ ਸੀ। ਉਦੋਂ ਅਗਲੇ ਅਫਸਰਾਂ ਦੇ ਵੀ ਜਿਹੜੇ ਬਿਆਨ ਆ, ਉਹਨਾਂ ਨੇ ਇੱਥੇ ਆ ਕੇ ਕੀ ਕਰਨਾ ਸੀ? ਉਹਨਾਂ ਨੇ ਤਾਂ ਆਰਡਰ ਦੇਣੇ ਸੀ, ਹੁਕਮ ਦੇਣੇ ਸੀ, ਉਹਨਾਂ ਨੇ ਇੱਥੇ ਆ ਕੇ ਕੀ ਕਰਨਾ ਸੀ? ਹਾਂ, ਇਹ ਗੋਲਮੋਲ ਖੇਡੀ ਗਈ ਗੇਮ। ਫਿਰ ਇਸੇ ਹੀ ਕੇਸ ਦੀ ਤਾਰ ਜਿਹੜੀ ਆ ਅਜਨਾਲਾ ਕਾਂਡ ਨਾਲ ਜਾ ਕੇ ਜੁੜਦੀ ਹੈ, ਕਿਉਂਕਿ ਤੇਈ ਦੋ ਤੇਈ ਨੂੰ ਕੋਟਕਪੂਰਾ ਗੋਲੀ ਕਾਂਡ ਦਾ ਜਿਹੜਾ ਚਲਾਨ ਹੈ ਉਹ ਦਿੱਤਾ ਜਾਣਾ ਸੀ ਹਾਈ ਕੋਰਟ। ਉਸ ਦਿਨ ਨੂੰ ਹੀ ਕਿਉਂ ਚੁਣਿਆ ਗਿਆ, ਜਦੋਂ ਕਿ ਵਾਰਦਾਤ ਜਿਹੜੀ ਅਜਨਾਲੇ ਵਾਲੀ ਘਟਨਾ ਹੈ ਉਦੋਂ ਅੱਠ ਦਿਨ ਪਹਿਲਾਂ ਹੋਈ ਵੀ ਆ, ਉਹ ਸੋਲਾਂ ਦੀ ਹੋਈ ਹੈ, ਇਹ ਤੇਈ ਕਿਉਂ ਚੁਣਿਆ ਜਾਂਦਾ? ਕਿਉਂਕਿ ਉਹੀ ਅਫਸਰ ਸੈੱਟ ਦੇ ਮੈਂਬਰ ਸਨ।
ਇਹ ਬੜੀ ਪਿੱਛੇ ਪ੍ਰੀ ਪਲਾਨਡ ਕੰਮ ਸੀਗਾ। ਅਗਰ ਉੱਥੇ ਗੋਲੀ ਚੱਲਦੀ, ਗੁਰੂ ਗ੍ਰੰਥ ਸਾਹਿਬ ਲਿਜਾਇਆ ਗਿਆ ਧਰਨਿਆਂ ਦੇ ਵਿੱਚ, ਅੱਜ ਤੱਕ ਮੈਂ ਤਾਂ ਨਹੀਂ ਇਹ ਗੱਲਾਂ ਸੁਣੀਆਂ, ਕਿਉਂਕਿ ਤੁਹਾਡੇ ਦਿਮਾਗ ਜਿਹੜੇ ਉਹ ਵਾਸ਼ ਕਰ ਦਿੱਤੇ ਗਏ, ਘੁਮਾਏ ਗਏ, ਇੱਕ ਬੰਦੇ ਨੂੰ ਪ੍ਰਾਇਓਰਟੀ ਦੇ ਕੇ ਮੁੜ ਕੇ ਉਹ ਕੋਈ ਵੀ ਗਲਤੀ ਗਲਤ ਕੰਮ ਕਰੀ ਜਾਂਦਾ, ਉਹ ਸਾਨੂੰ ਸਹੀ ਹੀ ਲੱਗਦਾ। ਪਰ ਜਿਹੜੇ ਬਰੀਕੀ 'ਚ ਮੇਰੇ ਇਸ ਕਮੈਂਟ ਦਾ ਜਵਾਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹਾਜ਼ਰ ਰੱਖ ਕੇ ਤੇ ਮੇਰੀ ਵੀਡੀਓ ਸੁਣ ਕੇ ਮੇਰੀ ਉਸ ਤਰੀਕ ਦਾ ਤੇ ਤਰਕ ਦੇ ਆਧਾਰ ਨਾਲ ਦਿਓ ਵੀ ਉਸ ਜ਼ਿਲ੍ਹੇ ਦਾ ਐਸਐਸਪੀ ਸਿੱਟ ਦਾ ਸੀਨੀਅਰ ਮੈਂਬਰ ਹੈ, ਉਹਨੂੰ ਰੋਕਣ ਵਾਸਤੇ, ਚਲਾਨ ਨੂੰ ਰੁਕਵਾਉਣ ਵਾਸਤੇ ਜਿਹੜਾ ਕੰਵਰ ਵਿਜੇ ਪ੍ਰਤਾਪ ਸਿੰਘ ਤੋਂ ਹਾਈ ਕੋਰਟ ਨੇ ਨਹੀਂ ਲਿਆ ਸੀ। ਹਾਈ ਕੋਰਟ ਦੀ ਸਾਫ਼ ਡਾਇਰੈਕਸ਼ਨ ਸੀ ਵੀ ਜਦੋਂ ਵੀ ਚਲਾਨ ਲੈ ਕੇ ਆਉਣਾ ਬੇਅਦਬੀ ਨਾਲ ਰਿਲੇਟਡ, ਸਿੱਟ ਦੇ ਸਾਰੇ ਮੈਂਬਰ ਹਾਜ਼ਰ ਹੋਣਗੇ, ਸਾਰੇ ਗਵਾਹ ਹਾਜ਼ਰ ਹੋਣਗੇ, ਜੋ ਵੀ ਉਸ ਕੇਸ ਨਾਲ ਰਿਲੇਟਡ ਹੈ ਉਹ ਹਾਜ਼ਰ ਹੋਣਗੇ ਉੱਥੇ। ਉਹੀ ਦਿਨ ਕਿਉਂ ਚੁਣਿਆ ਗਿਆ? ਇੱਕ ਸ਼ਤਰਾਣਾ ਸਿੰਘ ਨਾਂ ਦਾ ਮੁੰਡਾ ਰਾਤ ਨੂੰ ਸਾਢੇ ਗਿਆਰਾਂ ਵਜੇ ਤੱਕ ਚਾਰ ਪੰਜ ਕਾਲਾਂ ਮੈਂ ਕੀਤੀਆਂ ਵੀ ਮੇਰੇ ਨਾਲ ਇਹਦੀ ਗੱਲ ਕਰਾ ਦੇ, ਵੀ ਕੱਲ੍ਹ ਦਾ ਦਿਨ ਇਹ ਪੋਸਟਪੋਨ ਕਰ ਦੇਵੇ ਅੰਮ੍ਰਿਤਪਾਲ, ਉਦੋਂ ਬਾਅਦ ਅਸੀਂ ਵੀ ਇਹਦੇ ਨਾਲ ਤੁਰ ਪਾਂਗੇ। ਪਰ ਉਹ ਤਾਂ ਪਰਚਾ ਹੀ ਬੇਲੇਬਲ ਫੈਂਸ ਸੀ। ਅੱਜ ਉਹੀ ਮੁੰਡਾ ਕਹਿ ਰਿਹਾ ਮੇਰੇ ਮੋਢੇ ਤੇ ਰੱਖ ਕੇ ਚਲਾਈ ਗਈ, ਤੁਸੀਂ ਹੁਣ ਉਹਨੂੰ ਗਾਲਾਂ ਤੇ ਗਾਲਾਂ ਕੱਢ ਰਹੇ ਹੋ। ਤੂਫਾਨ ਸਿੰਘ ਅੱਜ ਕਹਿ ਰਿਹਾ ਨਾ ਵੀ ਮੇਰਾ ਮੋਢਾ ਵਰਤਿਆ ਗਿਆ, ਵੀ ਕਹਾਣੀ ਪਿੱਛੇ ਹੋਰ ਸੀ, ਕਹਾਣੀ ਪਿੱਛੇ ਆਹ ਸੀ। ਅਗਰ ਅਜਨਾਲੇ ਗੋਲੀ ਚੱਲ ਜਾਂਦੀ, ਕੋਈ ਨੁਕਸਾਨ ਹੋ ਜਾਂਦਾ ਤੇ ਬਾਦਲ ਪਰਿਵਾਰ ਜਾਂ ਤਾਂ ਫਿਰ ਦੋਸ਼ ਮੁਕਤ ਹੁੰਦੇ, ਜਿਹੜੇ ਅਫਸਰ ਸੀਗੇ, ਜਿਹੜੇ ਇੱਥੇ ਦੋਸ਼ੀ ਅਫਸਰ ਬਣੇ ਆ ਤੇ ਸਿਆਸਤਦਾਨ, ਉਹਨਾਂ ਨੇ ਕਹਿਣਾ ਸੀ ਵੀ ਇੱਥੇ ਅਜਨਾਲੇ 'ਚ ਵੀ ਮੁੱਖ ਮੰਤਰੀ ਦੋਸ਼ੀ ਆ, ਜੇ ਇੱਥੇ ਮੁੱਖ ਮੰਤਰੀ ਦੋਸ਼ੀ ਨਹੀਂ ਤੇ ਫਿਰ ਬਹਿਬਲ ਤੇ ਕੋਟਕਪੂਰੇ ਦੇ ਵਿੱਚ ਵੀ ਜਿਹੜੇ ਲੀਡਰ ਆ ਦੋਸ਼ੀ ਨਹੀਂ ਗੇ। ਅਗਰ ਅਜਨਾਲੇ ਗੋਲੀ ਚੱਲ ਜਾਂਦੀ, ਕੋਈ ਨੁਕਸਾਨ ਹੋ ਜਾਂਦਾ ਤੇ ਘੇਰਨਾ ਇਸੇ ਕਰਕੇ ਸੀ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਨੂੰ ਵੀ ਇੱਥੇ ਗੋਲੀ ਚੱਲਣ ਦੇ ਜੇ ਦੋਸ਼ੀ ਹੈ ਤੇ ਇਹਨਾਂ ਨੂੰ ਵੀ ਇਸ ਤੇ ਪਰਚੇ 'ਚ ਦਿਓ, ਨਾਮਜ਼ਦ ਕਰੋ, ਤੇ ਜੇ ਇੱਥੇ ਇਹ ਦੋਸ਼ੀ ਨਹੀਂ ਤੇ ਫਿਰ ਉਹ ਵੀ ਉੱਥੇ ਦੋਸ਼ੀ ਨਹੀਂ। ਆਹ ਕਹਾਣੀ ਸੀ ਪਿੱਛੇ ਉਹ ਸਾਰੀ ਕਹਾਣੀ ਦੇ। ਹੁਣ ਤੇਈ 'ਚ ਦਿੱਤੀ ਹੋਈ ਐਪਲੀਕੇਸ਼ਨ ਪੱਚੀ 'ਚ ਜਾ ਕੇ ਸੁਪਰੀਮ ਕੋਰਟ ਦੇ ਵਿੱਚੋਂ ਖਾਰਜ ਹੁੰਦੀ ਆ। ਹੁਣ ਉਹ ਢਾਈ ਸਾਲਾਂ ਦਾ ਜਵਾਬ ਕੌਣ ਦੇਊਗਾ? ਉਹ ਢਾਈ ਸਾਲ ਜਿਹੜਾ ਕੇਸ ਰੁਕਿਆ ਰਿਹਾ ਜਿਹੜੀਆਂ ਤਰੀਕਾਂ ਤੋਂ, ਕਿਉਂਕਿ ਅਦਾਲਤ ਦਾ ਇੱਕ ਪ੍ਰੋਸੀਜਰ ਹੈ, ਮਦਈ ਧਿਰ ਵੱਲੋਂ ਐਪਲੀਕੇਸ਼ਨ ਆਈ ਹੈ, ਉਹਦੇ ਉੱਤੇ ਆਰਡਰਾਂ ਦੇ ਉੱਤੇ ਥੱਲੜੇ ਵਾਲੀ ਕੋਰਟ ਨੇ ਰੱਦ ਕਰ ਦਿੱਤੀ, ਹਾਈ ਕੋਰਟ 'ਚ ਚੈਲੰਜ ਹੋ ਗਈ, ਉਹ ਸੁਪਰੀਮ ਕੋਰਟ ਤੱਕ ਚੈਲੰਜ ਹੋਈ, ਤੇ ਉਹ ਜਿਹੜੀ ਚੈਲੰਜ ਹੁੰਦੀ ਹੁੰਦੀ ਢਾਈ ਸਾਲ ਦਾ ਸਮਾਂ ਜਿਹੜਾ ਖਰਾਬ ਹੋਇਆ, ਉਹਦਾ ਜ਼ਿੰਮੇਵਾਰ ਕੌਣ ਆ? ਉਹਦਾ ਮੈਨੂੰ ਕੋਈ ਜਵਾਬ ਦੇ ਸਕਦੇ ਆ ਇਹ ਲੋਕ ਦੇਣ। ਆ ਲਓ, ਤਾਂ ਚਾਰ ਨੌ ਪੱਚੀ ਨੂੰ ਇਹ ਸੁਪਰੀਮ ਕੋਰਟ ਦਾ ਆਰਡਰ ਹੈ, ਜਿਹੜੀ ਇਹਨਾਂ ਵਾਲੀ ਐਪਲੀਕੇਸ਼ਨ ਹੈ ਜਿਹਦੇ ਤੇ ਕੇਸ ਤਬਦੀਲ ਹੋਏ ਆ ਚੰਡੀਗੜ੍ਹ। ਇਸੇ ਲੈਟਰ ਲਿਖਣ ਦੇ ਕਰਕੇ ਤੇ ਜਿਹੜੀ ਇਹਨਾਂ ਦੇ ਦਾਦਾ ਜੀ ਵੱਲੋਂ ਐਪਲੀਕੇਸ਼ਨ ਪਾਉਣ ਕਰਕੇ ਹੀ ਕੇਸ ਤਬਦੀਲ ਹੁੰਦੇ ਆ ਉੱਥੇ, ਵੀ ਜਦੋਂ ਮਦਈ ਸਾਡੇ ਨਾਲ ਸਹਿਮਤ ਆ। ਹੁਣ ਗੁਰਜੀਤ ਦਾ ਫਾਦਰ ਨਾਰਾਜ਼, ਆਈ ਵਿਟਨੈਸ ਗਵਾਹ ਜਿਹੜੇ ਉੱਥੋਂ ਦੇ ਉਹ ਨਾਰਾਜ਼, ਸਾਡੇ ਨਾਲ ਨਾਰਾਜ਼ਗੀ, ਕੰਵਰ ਵਿਜੇ ਪ੍ਰਤਾਪ ਸਿੰਘ ਨਾਲ ਨਾਰਾਜ਼ਗੀ, ਜਿਹੜੇ ਮੁੰਡੇ ਮੋਰਚੇ ਤੇ ਦਿਨ ਰਾਤ ਜਿਨ੍ਹਾਂ ਨੇ ਸੇਵਾ ਕੀਤੀ ਉਹਨਾਂ ਨਾਲ ਨਾਰਾਜ਼ਗੀ। ਫਿਰ ਇੱਕ ਬੰਦਾ ਸੋਚੇ ਤਾਂ ਸਹੀ ਨਾ ਵੀ ਮੈਂ ਗਲਤ ਆ ਕਿ ਇਹ ਗਲਤ ਆ। ਆਹ ਹੁਣ ਉਸ ਮੁੰਡੇ ਦੀ ਸੁਣ ਲਓ ਜਿਹਨੂੰ ਇਹਨੇ ਪੰਜ ਕਰੋੜ ਦਾ ਨੋਟਿਸ ਭੇਜਿਆ ਸੀ।
ਆਖਿਆ ਸੀ ਮੋਰਚੇ ਦੇ ਵਿੱਚ ਵਿਕਰਮ ਜੇ ਦੋ ਕਰੋੜ ਰੁਪਇਆ ਮਿਲਿਆ ਨਹੀਂ ਆ, ਸੱਤਰ ਲੱਖ ਦਾ ਡੀਜ਼ਲ ਮੱਚ ਗਿਆ ਏ।
ਉਹ ਯਾਰ ਕਿਹੜਾ ਦੋ ਕਰੋੜ ਮਿਲਿਆ ਯਾਰ, ਕਿਹੜਾ ਦੋ ਕਰੋੜ ਮਿਲਿਆ?
ਤੁਸੀਂ ਆਪ ਮੋਰਚੇ ਦੇ ਵਿੱਚ ਆ ਕੇ ਭਾਈ ਬਲਰਾਜ ਸਿੰਘ ਹੋਰੀ ਜਦੋਂ ਬੈਠੇ ਸਾਂ, ਤੂੰ ਆ ਹਿਸਾਬ ਤਾਂ ਕੋਈ ਲੈਂਦਾ ਨਹੀਂ।
ਕਰੋੜ ਦੀ ਤਾਂ ਅਮਾਉਂਟ ਹੀ ਨਹੀਂ ਆਈ।
ਨਹੀਂ ਨਹੀਂ, ਮੈਨੂੰ ਨਹੀਂ ਪਤਾ ਕਿੰਨੇ ਮਿਲੇ। ਤੂੰ ਜਿਵੇਂ ਤੂੰ ਇਹ ਦੋ ਕਰੋੜ ਦੇ ਲਗਭਗ ਸੱਤਰ ਲੱਖ ਜਿਹੜਾ ਡੀਜ਼ਲ ਮੱਚ ਗਿਆ, ਮੈਂ ਚੰਡੀਗੜ੍ਹ ਤੱਕ ਇਨਸਾਫ ਮੰਗਦੇ ਇੱਥੋਂ ਤੱਕ ਲੈ ਕੇ ਗਿਆ। ਤੁਹਾਡੀ ਆਪਦੀ ਵਰਡਿੰਗ ਹੀ ਸੀ।
ਬਾਈ ਜਾਣਕਾਰੀ ਫੇਰ ਤੈਨੂੰ ਮੈਂ ਜਾਣਕਾਰੀ ਆਪਦੀ ਫੇਰ ਦਰੁਸਤ ਕਰ ਲੈ। ਮੈਂ ਤੈਨੂੰ ਆਣਾ ਵੀ ਜਿੰਨੀ ਮੇਰੀ ਗੱਡੀ ਚੱਲੀ ਆ, ਬਾਈ ਤੋਂ ਤੇਈ ਲੱਖ ਦਾ ਡੀਜ਼ਲ ਮੱਚਿਆ, ਸੱਤਰ ਲੱਖ ਸਾਰਾ ਆਇਆ ਸੀ।
ਹਾਂ
ਗੱਲ ਇਹ ਆ, ਗੱਲ ਇਹ ਨਹੀਂ ਆ, ਗੱਲ ਪੈਸੇ ਦੀ ਆ।
ਹਾਂ
ਜੇ ਤੁਹਾਨੂੰ ਪੈਸੇ ਲੱਗਦੇ ਨਾ ਬੁਰੇ ਤੇ ਬਾਈ ਮੇਰਾ ਮੇਰਾ ਬਾਪੂ ਖੜਾ ਕਰਕੇ ਸਾਹਮਣੇ ਗੱਲ ਕਰ ਲੈਣੀ ਆਪਾਂ ਜੇ ਹੁੰਦਾ।
ਹਾਂ।
ਦੂਜੀ ਗੱਲ,
ਬਾਪੂ ਬਾਪੂ ਇਹ ਵੀ ਤੁਸੀਂ ਸੰਗਤ 'ਚ ਆਖਿਆ ਸੀ ਮੇਰਾ ਬਾਪੂ ਦੇ ਦਿਓ। ਬਾਪੂ ਹੁਣ ਕੌਮ ਦਾ ਬਣ ਗਿਆ, ਬਾਪੂ ਤੁਹਾਡਾ ਰਹਿ ਹੀ ਨਹੀਂ ਗਿਆ। ਤੁਸੀਂ ਸਰਕਾਰ ਤੋਂ ਨੌਕਰੀ ਲੈ ਲਈ ਏ, ਪੈਸਾ ਲੈ ਲਿਆ ਏ, ਬਾਪੂ ਕੌਮ ਦਾ, ਕੌਮ ਉਹਦਾ ਇਨਸਾਫ ਲਵੇਗੀ, ਉਹਦਾ ਹਿਸਾਬ ਕਰੇਗੀ, ਉਹ ਤੇਰੇ ਤੇ ਕੋਈ ਅਹਿਸਾਨ ਨਹੀਂ ਕਰੇਗੀ।
ਕੌਮ ਲੰਬੀ ਦੇ ਨੇੜੇ ਹੀ ਰਹਿੰਦੀ ਆ, ਜਾ ਕੇ ਬਾਦਲਾਂ ਦਾ ਗਾਟਾ ਲਾ ਦੇ, ਇਨਸਾਫ ਮਿਲ ਜੂਗਾ।
ਹਾਂ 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 ਉਹ ਮੁੱਲ ਵੱਟ ਚੁੱਕਿਆ ਬਾਪੂ ਦਾ, ਬਾਪੂ ਹੁਣ ਕੌਮ ਦਾ ਏ।
ਹੁਣ ਦੋਸਤੋ ਕੌਮ ਲੰਬੀ ਰਹਿੰਦੀ ਆ, ਜਾ ਕੇ ਗਾਟਾ ਲਾ ਦਿਓ। ਤੇ ਤੁਸੀਂ ਸਰੋਪੇ ਵੀ ਲੈ ਲਏ ਉਹਨਾਂ ਤੋਂ ਪਹਿਲੇ ਦਿਨ ਹੀ, ਉਹ ਭਾਈ ਅਮਰੀਕ ਸਿੰਘ ਜਨਾਲੇ ਹੋਣਾ ਦਾ ਸਾਰਾ ਕੁਝ ਪਿਆ, ਤੁਸੀਂ ਸੁਣ ਲਿਓ। ਆਹ ਪੰਜ ਕਰੋੜ ਦਾ ਨੋਟਿਸ ਇਹ ਮੁੰਡੇ ਨੂੰ ਭੇਜਿਆ ਇਹਦੇ ਵੱਲੋਂ। ਇਹ ਗੱਲਾਂ ਅੱਜ ਕਿਉਂ ਕਰਨੀਆਂ ਪਈਆਂ? ਕਿਉਂਕਿ ਜਦੋਂ ਇਹੀ ਲੋਕ ਫਿਰ ਬੇਅਦਬੀ ਦੇ ਉੱਤੇ ਗੱਲਾਂ ਕਰਦੇ ਆ, ਫਿਰ ਤਾਂ ਦੱਸਣੀਆਂ ਪਈਆਂ ਵੀ ਅੰਦਰਲੇ ਹਾਲਾਤ ਕੁਛ ਆ ਨੇ। ਬਰਗਾੜੀ ਵਾਲੇ ਧਰਨੇ ਬਾਰੇ ਤੁਸੀਂ ਸਾਰੇ ਜਾਣਦੇ ਹੋ ਕਿੰਨਾ ਹਾਲਾਤਾਂ 'ਚ ਚੱਕਿਆ ਗਿਆ। ਇਸ ਧਰਨੇ ਬਾਰੇ ਆ ਇੱਕ ਇੱਕ ਗੱਲ ਤੁਹਾਡੇ ਸਾਹਮਣੇ ਰੱਖਤੀ ਆ। ਹੁਣ ਇੱਕ ਗੱਲ ਦਾ ਤੁਸੀਂ ਮੈਨੂੰ ਇਹ ਇੱਕ ਕੇਸ ਲੜਦਾ ਕਹਿੰਦਾ ਵੀ ਪੱਚੀ ਤੋਂ ਤੀਹ ਲੱਖ ਦਾ ਡੀਜ਼ਲ ਹੈ, ਤੇ ਮੇਰੀ ਤਾਂ ਪੰਜਾਂ ਛੇਆਂ ਕੇਸਾਂ 'ਚ, ਕਿਉਂਕਿ ਮੋਗੇ ਦਾ ਜਿਹੜਾ ਪੋਸਟਰ ਵਿਵਾਦ ਕੇਸ ਆ, ਜਿਹੜੇ ਸੌਦਾ ਸੌਦਾ ਸਾਹਿਬ ਦੇ ਪੋਸਟਰਾਂ ਦੇ ਉੱਤੇ ਪੁਲਿਸ ਦੀ ਡਿਊਟੀ ਲੱਗਦੀ ਰਹੀ। ਅੱਛਾ, ਇਹ ਵੀ ਵਿਡੰਬਣ ਹੈ, ਇਹ ਵੀ ਮੈਂ ਕਹਿੰਦਾ ਪੰਥਕ ਸਰਕਾਰ ਦੇ ਹਿੱਸੇ 'ਚ ਹੀ ਆਇਆ। ਇੱਕ ਸਾਧ ਦੀ ਲਾਸ਼ ਦੇ ਉੱਤੇ ਜ਼ੈਡ ਪਲੱਸ ਸਿਕਿਉਰਿਟੀ ਤੇ ਦੂਜੇ ਸਾਧ ਦੇ ਜਿਹੜੇ ਪੋਸਟਰ ਆ ਕਾਗਜ਼ ਦੇ ਛਪੇ ਹੋਏ ਉਹਨਾਂ ਤੇ ਸਿਕਿਉਰਿਟੀ।
ਕਮਾਲ ਦੀ ਗੱਲ ਨਹੀਂ ਵੀ ਇੱਕ ਲਾਸ਼ ਦੇ ਉੱਤੇ ਜ਼ੈਡ ਪਲੱਸ ਤੇ ਇੱਕ ਕਾਗਜ਼ਾਂ ਦੇ ਉੱਤੇ ਸਾਰੇ ਜ਼ਿਲ੍ਹੇ ਦੀ ਫੋਰਸ ਬੰਨ੍ਹ ਦਿੱਤੀ ਤੇ ਇੱਕ ਧਿਰ ਬਣ ਕੇ ਇਹ ਲੋਕ ਵਿਚਰੇ। ਹੁਣ ਜਿਹੜਾ ਮੁੰਡਾ ਉਹ ਆਈ ਵਿਟਨੈਸ ਹੈ, ਉਹ ਫੋਰਥ ਕਲਾਸ ਦੇ ਵਿੱਚ ਹੈ, ਤੇ ਜਿਹੜੀ ਗੁਰਦੇਵ ਸਿੰਘ ਪ੍ਰੇਮੀ ਜਿਹਨੇ ਗੁਰੂ ਗ੍ਰੰਥ ਸਾਹਿਬ ਦਾ ਦੋਸ਼ੀ ਹੈ, ਸਾਰੀ ਕੌਮ ਦਾ ਦੋਖੀ ਆ, ਪਾਪੀ ਹੈ, ਉਹਦੇ ਘਰ ਵਾਲੀ ਨੂੰ ਪੱਕੀ ਨੌਕਰੀ ਦਿੱਤੀ ਗਈ ਪੁਲਿਸ ਦੇ ਵਿੱਚ। ਕੀ ਮਜਬੂਰੀ ਸੀ? ਫਿਰ ਜਦੋਂ ਬਿੱਟੂ ਬਿੱਟੂ ਫੜਿਆ ਜਾਂਦਾ, ਬਿੱਟੂ ਇਲਜ਼ਾਮ ਲਾਉਂਦਾ ਖੱਟੜਾ ਸਾਹਿਬ ਦੇ ਉੱਤੇ ਵੀ ਮੈਨੂੰ ਜਿਹੜਾ ਹੈਗਾ ਵੀ ਖੱਟੜਾ ਸਾਹਿਬ ਨੇ ਮੇਰੇ ਨਾਲ ਰੰਜਿਸ਼ ਰੱਖੀ। ਉਹ ਰੰਜਿਸ਼ ਕੀ ਸੀ, ਉਹਦੇ ਪਿੱਛੇ ਦੀ ਕਹਾਣੀ ਕੀ ਸੀ, ਉਹ ਵੀ ਤੁਹਾਨੂੰ ਦਿਖਾ ਕੇ ਜਿੱਥੋਂ ਇਹ ਸਿਆਪਾ ਸ਼ੁਰੂ ਹੁੰਦਾ, ਜਿਹੜੇ ਇਹ ਪੋਸ਼ਾਕ ਪਾਉਂਦਾ ਸਾਧ, ਉਸ ਦਰਜੀ ਦੇ ਬਿਆਨ ਬਿਆਨ ਤੁਹਾਨੂੰ ਦਰਜੀ ਦਾ ਐਡਰੈਸ ਦੇ ਦੂੰਗਾ। ਹੁਣ ਵੀ ਸਿੱਟ ਦਰਜੀ ਨੂੰ ਸੱਦ ਕੇ ਬਿਆਨ ਲੈ ਸਕਦੀ ਆ, ਪਤਾ ਲੱਗ ਜੂ ਵੀ ਕਿਹੜਾ ਪੋਸ਼ਾਕ ਸਵਾ ਕੇ ਲਿਆਇਆ, ਕਿਹਨੇ ਲਿਆ ਕੇ ਪੋਸ਼ਾਕ ਭੇਟ ਕੀਤੀ, ਉਹ ਦਰਜੀ ਦੱਸੂਗਾ, ਅਸੀਂ ਨਹੀਂ ਦੱਸਦੇ। ਮੈਂ ਦਰਜੀ ਦਾ ਤੁਹਾਨੂੰ ਨਾਂ ਦੱਸ ਦਿੰਦਾ। ਹੁਣ ਬਾਦਲ ਸਾਹਿਬ ਇਹ ਗੱਲ ਦੱਸਿਓ, ਡੇਰਾ ਪ੍ਰੇਮੀ ਗੁਰਦੇਵ ਸਿੰਘ ਦੇ ਕਤਲ ਤੇ ਬਿੱਟੂ ਧਰਨਾ ਲਾਉਂਦਾ ਤੇ ਬਿੱਟੂ ਐਡਾ ਕਿੱਡਾ ਕੁ ਤਾਕਤਵਰ ਸੀ ਜਿਹਤੋਂ ਇੱਕ ਆਈ ਜੀ ਤੋਂ ਮਾਫੀ ਮੰਗਾਈ ਗਈ। ਇਹ ਮੈਂ ਨਹੀਂ ਕਹਿ ਰਿਹਾ, ਇਹ ਸਿੱਟ ਦੀ ਜਿਹੜੀ ਰਿਪੋਰਟ ਆ, ਰਿਪੋਰਟ ਦੇ ਵਿੱਚ ਦਰਜ ਹੈ, ਆਹ ਪੜ੍ਹੋ ਜੀ। ਪਟੀਸ਼ਨ ਅਨੁਸਾਰ ਸ਼੍ਰੀ ਰਣਵੀਰ ਸਿੰਘ ਖੱਟੜਾ ਨਾਮ ਦੇ ਅਧਿਕਾਰੀ ਨੇ ਸ਼ੁਰੂ ਵਿੱਚ ਡੇਰਾ ਪੈਰੋਕਾਰਾਂ ਨੂੰ ਝਿੜਕਿਆ ਝਿੜਕਿਆ ਕਿਉਂਕਿ ਇਸ ਕਰਕੇ ਸੀ ਤੋਂ ਧਰਨਾ ਲਾ ਕੇ ਹੁੜਦੁੰਗ ਮਚਾਉਂਦੇ ਸੀ ਉੱਥੇ ਇਹ, ਤੇ ਤਾਨਾ ਮਾਰਿਆ ਕਿ ਗੁਰਦੇਵ ਸਿੰਘ ਦੇ ਕਾਤਲਾਂ ਦਾ ਪਤਾ ਕਿਵੇਂ ਲੱਗੇਗਾ, ਹਜੇ ਤਾਂ ਬੇਅਦਬੀ ਦੇ ਦੋਸ਼ੀ ਨਹੀਂ ਫੜੇ ਗਏ। ਇਸ ਤੋਂ ਬਾਅਦ ਕਥਿਤ ਤੌਰ ਤੇ ਡੇਰਾ ਪੈਰੋਕਾਰਾਂ ਨੇ ਅੰਦੋਲਨ ਨੂੰ ਹੋਰ ਤੇਜ਼ ਕਰਨ ਉਪਰੰਤ ਅਧਿਕਾਰੀ ਨੇ ਉਪਰੋਕਤ ਮਹਿੰਦਰਪਾਲ ਤੋਂ ਜਨਤਕ ਤੌਰ ਤੇ ਮੁਆਫੀ ਮੰਗੀ, ਦੋਸ਼ੀਆਂ ਨੂੰ ਜਲਦੀ ਫੜੇ ਜਾਣ ਦਾ ਭਰੋਸਾ ਦਿੱਤਾ। ਕਥਿਤ ਤੌਰ ਤੇ ਉਹ ਮਹਿੰਦਰ ਸਿੰਘ ਦੇ ਖਿਲਾਫ ਰੰਗ ਰੰਜਿਸ਼, ਇਹਦੇ ਘਰਵਾਲੀ ਦੀ ਪਟੀਸ਼ਨ ਸੀਗੀ, ਆਹ ਲਓ ਪੜ੍ਹ ਲਓ, ਇਹ ਸਿੱਟ ਦੀ ਰਿਪੋਰਟ ਦੇ ਵਿੱਚ ਦਰਜ ਹੈ। ਇਸੇ ਚੀਜ਼ ਨੂੰ ਆਧਾਰ ਬਣਾ ਕੇ ਸਰਕਾਰ ਉਹਦੇ ਘਰਵਾਲੀ ਨੂੰ ਨੌਕਰੀ ਦਿੰਦੀ ਆ। ਸਿਰਫ ਜਦੋਂ ਹੁੜਦੰਗ ਮਚਾਉਂਦੇ ਸੀ, ਪੁਲਿਸ ਨੇ ਥੋੜ੍ਹੀ ਜਿਹੀ ਸਖਤੀ ਕਰਨੀ ਚਾਹੀ। ਇਵੇਂ ਜਦੋਂ ਬਠਿੰਡੇ ਜਦੋਂ ਪੋਸ਼ਾਕ ਵਾਲੇ ਕਾਂਡ ਦਾ ਰੌਲਾ ਪੈਂਦਾ, ਉੱਥੇ ਜੋ ਕੁਝ ਹੋਇਆ, ਜਦੋਂ ਐਸਐਸਪੀ ਸਾਹਿਬ ਨੇ ਇਹਨਾਂ ਦੇ ਖਿਲਾਫ ਪ੍ਰੇਮੀ ਮੁਲਾਜ਼ਮ ਜਿਹੜੇ ਸੀਗੇ ਉਹ ਵਿੱਚ ਹਿੱਸਾ ਲੈਂਦੇ ਸੀ ਇਹਨਾਂ ਚੀਜ਼ਾਂ ਦੇ, ਕਿੱਡੇ ਕਿੰਨਾ ਇਹਨਾਂ ਨੇ ਉਹਨਾਂ ਨੂੰ ਪਿੱਛੇ ਇਹਨਾਂ ਨੂੰ ਪਾਵਰਫੁੱਲ ਕੀਤਾ, ਕਿੰਨਾ ਉਹਨਾਂ ਨੂੰ ਪਿੱਛੋਂ ਸ਼ਹਿ ਸੀ ਸਰਕਾਰ ਦੀ। ਇਹਨਾਂ ਚੀਜ਼ਾਂ ਦੇ ਕਰਕੇ ਉਹ ਉਹ ਇੱਥੋਂ ਤੱਕ ਜਿਹੜਾ ਬੇਅਦਬੀ ਤੱਕ ਪਹੁੰਚੇ। ਜਦੋਂ ਗੁਰਦੇਵ ਫੜਿਆ ਜਾਂਦਾ, ਉਹਦੇ ਤੋਂ ਬਹੁਤ ਕੁਝ ਬਾਹਰ ਆ ਗਿਆ। ਉਹਦੇ ਤੋਂ ਇਹ ਗੱਲਾਂ ਬਾਹਰ ਆਈਆਂ ਵੀ ਜਿਨ੍ਹਾਂ ਦੇ ਖਾਤਿਆਂ 'ਚ ਪੈਸੇ ਆਏ ਤੇ ਚਾਰ ਲੱਖ ਰੁਪਈਆ ਡੇਰਾ ਗੁਰਦੇਵ ਸਿੰਘ, ਡੇਰਾ ਪ੍ਰੇਮੀ ਗੁਰਦੇਵ ਸਿੰਘ ਤੇ ਉਹਦੇ ਘਰਵਾਲੀ ਦੇ ਖਾਤੇ 'ਚ ਆਏ ਵੀਰ ਚੋਰੀ ਕਰਨ ਦੇ ਕਰਾਉਣ ਕਰਕੇ। ਇਹ ਸ਼ੁਕਰ ਕਰੋ ਵੀ ਉਹ ਜਦੋਂ ਛੜਾਇਆ ਫਿਰ ਉਹਨੂੰ ਕਿਹਨੇ ਦੇਣ ਜਵਾਬ। ਜਿਹੜੇ ਮੈਂ ਕਹਿੰਦਾ ਜਿਹੜੇ ਅੱਗੇ ਪੱਗਾਂ ਵਾਲੇ ਬੈਠਦੇ ਆ, ਉਹ ਜਾਂ ਤਾਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਰੱਖਣ। ਮੇਰੀ ਕੋਈ ਇਹਦੇ ਨਾਲ ਨਿੱਜੀ ਨਹੀਂ, ਅਕਾਲ ਤਖਤ ਸਾਹਿਬ ਦੇ ਵਿਹੜੇ 'ਚ ਖੜ ਕੇ ਸਾਰੀਆਂ ਗੱਲਾਂ ਬੰਦਾ ਮੰਨ ਕੇ ਤੇ ਉਹ ਟੁੱਚ ਕਰਕੇ ਤੁਹਾਨੂੰ ਜਾਣਿਆ ਯਾਰ ਹਜ਼ਾਰਾਂ ਦੇ ਇਕੱਠਾਂ ਦੇ ਵਿੱਚ ਫਿਰ ਗੱਲਾਂ ਕਰਦਾ। ਫਿਰ ਅਸੀਂ ਕਿੱਥੇ ਗੁਰੂ ਨਾਲ ਸਾਡਾ ਪਿਆਰ ਆ? ਫਿਰ ਅਸੀਂ ਦਿਖਾਵੇ ਦੇ ਸਿੱਖ ਆ, ਗੁਰੂ ਦੇ ਸਿੱਖ ਨਹੀਂ ਗਏ ਅਸੀਂ। ਫਿਰ ਉਸ ਤੋਂ ਅੱਗੇ ਵੀ ਜਿਹੜਾ ਇਹਨੇ ਇਹੀ ਗੱਲ ਕਹੀ ਵੀ ਉਹ ਤੋਂ ਝੂਠਾ ਜਿਹੜਾ ਬਿਆਨ ਕਬਾਲੀਆ ਦਵਾਇਆ ਗਿਆ, ਜਿਹੜੀਆਂ ਬਾਘੇ ਪੁਰਾਣੇ ਬੱਸਾਂ ਸਾੜੀਆਂ ਸੀ ਉਹਦੇ 'ਚ ਬਿੱਟੂ ਸ਼ਰੇਆਮ ਨਾਮਜ਼ਦ ਸੀ। ਕਿੱਥੇ ਝੂਠ ਸੀ ਇਹ? ਰੌਲਾ ਤੇ ਇਹ ਆ ਵੀ ਅਸੀਂ ਜਦੋਂ ਤੱਕ ਕੋਈ ਬਹਿ ਗਿਆ, ਅਸੀਂ ਚਾਰ ਦਿਨ ਗੱਲਾਂ ਹੀ ਕਰਨੀਆਂ, ਉਦੋਂ ਮੁੜ ਕੇ ਸਾਰੇ ਬੰਦੇ। ਹੈਰਾਨੀ ਦੀ ਗੱਲ ਆ ਵੀ ਆ ਇਦੋਂ ਵੱਧ ਸਾਡਾ ਕੋਈ ਮਸਲਾ ਹੈਗਾ ਸਿੱਖਾਂ ਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਅੱਗੇ ਜਿਹੜੀਆਂ ਗੱਲਾਂ। ਆਪਣੀ ਵੀਡੀਓ ਕਿੰਨੇ ਕੁ ਲੋਕਾਂ ਨੇ ਵੇਖੀ ਆ, ਤੇ ਸੋਨੂ ਸੀਤੋ ਵਾਲਾ ਰੋਇਆ ਤੇ ਢਾਈ ਲੱਖ ਬੰਦੇ ਨੇ ਇੱਕ ਦਿਨ ਚੋਂ ਵੀਡੀਓ ਦੇਖ ਲਈ ਆ, ਤੇ ਐਂ ਲੱਗਿਆ ਵੀ ਜਿਵੇਂ ਸਾਰਾ ਪੰਜਾਬ ਹੀ ਰੋ ਪਿਆ। ਤੇ ਇੱਥੇ ਕੋਈ ਸੁਣਨ ਨੂੰ ਤਿਆਰ ਨਹੀਂ। ਮੈਂ ਤਾਂ ਆਪ ਇਹਨਾਂ ਨੂੰ ਵੀ ਕਾਹਤੋਂ ਮੱਥਾ ਮਾਰੀ ਜਾਂਦੇ ਆ, ਜਿਵੇਂ ਦੁਨੀਆ ਚੱਲਦੀ ਉਵੇਂ ਆਪਾਂ ਚੱਲ ਪੈਂਦੇ ਆ। ਫਿਰ ਸਬੂਤ ਨਸ਼ਟ ਕਰਾਉਣ ਦੇ ਵਿੱਚ ਉਹ ਅਗਲੀ ਵੀਡੀਓ 'ਚ ਕਰਾਂਗੇ। ਅਗਲੇ ਜਿਹੜੇ ਜੋ ਕੁਛ ਅਕਾਲੀ ਦਲ ਦੀ ਸਰਕਾਰ 'ਚ ਹੋਇਆ, ਜੋ ਕਾਂਗਰਸ ਦੀ ਸਰਕਾਰ 'ਚ ਹੋਇਆ, ਜੋ ਇਹ ਸਰਕਾਰ 'ਚ ਹੋਇਆ, ਉਹ ਅਗਲੀ ਵੀਡੀਓ 'ਚ ਸਾਰਾ ਕਰਾਂਗੇ। ਆ ਹੁਣ ਦਰਜੀ ਦਾ ਦੇਖ ਲਓ, ਅੱਜ ਵੀ ਲਿਆ ਕੇ ਮੈਂ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਆਹ ਦਰਜੀ ਨੂੰ ਦੁਬਾਰਾ ਬੁਲਾ ਕੇ ਇਹ ਤੋਂ ਪੁੱਛਗਿੱਛ ਕਰ ਲਓ। ਮੈਂ ਜੇ ਦਰਜੀ ਦਾ ਤੁਹਾਨੂੰ ਨਾਂ ਦੱਸੂਗਾ, ਬਿਆਨ ਨਹੀਂ ਸਾਰਾ ਦਿਖਾਊਂਗਾ। ਆ ਲਓ, ਰਜਿੰਦਰ ਗੌ ਗੌਤਮ ਇਸ ਦਰਜੀ ਦਾ ਨਾਂ ਸੀ। ਦਿੱਲੀ ਇਹ ਕਰੋਲ ਬਾਗ ਦਾ ਜਿਹੜਾ ਇਹਨਾਂ ਦਾ ਜਿਹੜਾ ਸੀਗਾ ਫੈਸ਼ਨ ਜਿਹੜਾ private limited Sahib Diwan Sahib private limited fashion ਇਹਨਾਂ ਦਾ ਸਟੋਰ ਆ ਜਿਹੜਾ, ਰਜਿੰਦਰ ਗੌਤਮ ਇਹਦਾ ਨਾਂ ਸੀ। ਤੇ ਆਹ ਆ ਜਿਹੜੀਆਂ ਚੀਜ਼ਾਂ ਪੁਸ਼ਾਕ ਦੇ ਨਾਲ ਰਿਕਵਰ ਕੀਤੀਆਂ ਸੀ ਪੁਲਿਸ ਨੇ, ਆ ਸਾਰੀਆਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਨੇੜੇ ਕਰ ਦਿੰਦਾ, ਇਹ ਪੜ੍ਹ ਲਿਆ ਜੀ। ਜਦੋਂ ਪੁਸ਼ਾਕ ਰਿਕਵਰ ਹੋਈ, ਇਹਦਾ ਬਕਾਇਦਾ ਬਿਆਨ ਲਿਖਿਆ ਗਿਆ, ਜਿਹੜੇ ਅਕਾਲੀ ਆਗੂ ਦਾ ਇਹਨੇ ਦਰਜੀ ਨੇ ਦੱਸਿਆ ਸੀ ਵੀ ਆਹ ਅਕਾਲੀ ਆਗੂ ਸਾਥੋਂ ਲੈ ਕੇ ਆਇਆ, ਇੰਨੀ ਸਵਾਈ ਦੇ ਕੇ ਆਇਆ। ਫਿਰ ਉਦੋਂ ਮੇਰੇ ਤੇ ਪ੍ਰੈਸ਼ਰ ਪਾਏ ਗਏ ਵੀ ਤੂੰ ਉਸ ਅਕਾਲੀ ਦਲ ਦੇ ਲੀਡਰ ਦਾ ਨਾਂ ਨਾ ਲਈ। ਨਹੀਂ ਫਿਰ ਹੁਣ ਵੀ ਮੈਂ ਕਹਿੰਦਾ ਵੀ ਠੀਕ ਹੈ, ਚੰਗੇ ਲੋਕ ਮੇਰਾ ਸਾਥ ਦੇ ਰਹੇ ਆ, ਹਰ ਪੱਖੋਂ ਦੇ ਰਹੇ ਆ, ਮੈਂ ਸਦਾ ਉਹਨਾਂ ਦਾ ਰਿਣੀ ਹਾਂ, ਪਰ ਕੌਮ ਜਾਗੀ। ਮੈਂ ਇਸ ਕਰਕੇ ਨਹੀਂ ਬੋਲਦਾ ਸੀ ਵੀ ਮੇਰੇ ਤੇ ਪਹਿਲਾਂ ਐਲੀਗੇਸ਼ਨ ਇਹੀ ਲੱਗਣਾ, ਯਾਰ ਇਹ ਪੁਲਿਸ ਵਾਲਾ ਪੁਲਿਸ ਉਧਰੋਂ ਆਇਆ ਤੇ ਖਨੀ ਇਹ ਬੰਦਾ, ਮੇਰੇ ਤੇ ਯਕੀਨ ਨਹੀਂ ਕਰਨਾ ਸੀ। ਤੁਸੀਂ ਹੁਣ ਕਿਹੜਾ ਕਰਦੇ ਹੋ? ਪਰ ਮੈਂ ਕਹਿੰਦਾ ਵੀ ਕੌਮ ਇਕੱਠੀ ਹੋ ਕੇ ਸਾਨੂੰ ਬਿਠਾ ਲਓ ਉੱਥੇ। ਇਹੀ ਗੱਲ ਮੈਂ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਸਾਨੂੰ ਸੱਦ ਕੇ ਇੱਕ ਵਾਰੀ ਸੁਣ ਤਾਂ ਲਓ, ਕਰਨਾ ਜਾਂ ਨਾ ਕਰਨਾ, ਕੀ ਕਰਨਾ ਉਹ ਤੁਹਾਡੇ ਤੇ ਅੱਗੇ। ਤੁਸੀਂ ਇੱਕ ਵਾਰੀ ਕੌਮ ਇਕੱਠੀ ਹੋ ਕੇ ਸਾਨੂੰ ਸੁਣ ਤਾਂ ਲਓ। ਤੁਹਾਨੂੰ ਲੱਗਦਾ ਅਸੀਂ ਕਿਸੇ ਦੇ ਭੇਜੇ ਹੋਏ ਆ, ਕਿਸੇ ਦੇ ਕਿਸੇ ਦੀ ਬੋਲੀ ਬੋਲਦੇ ਆ, ਮੇਰੇ ਔਗਣ ਆ ਸਾਡੇ 'ਚ, ਉਹ ਸਾਨੂੰ ਮੈਂ ਤਾਂ ਕਹਿੰਦਾ ਦੱਸੋ, ਅਸੀਂ ਆਰਾਮ ਨਾਲ ਘਰੇ ਬੈਠ ਜਾਵਾਂਗੇ। ਉਦੋਂ ਅੱਗੇ ਤੁਸੀਂ ਸੰਭਾਲ ਲਓ ਇਹ ਕੰਮ ਨੂੰ।
ਹੁਣ ਅਗਲੀ ਵੀਡੀਓ 'ਚ ਇਹਨਾਂ ਸਾਰਿਆਂ ਦੇ ਜਵਾਬ ਦੇਵਾਂਗੇ। ਤੇ ਜਿਹੜੇ ਕਹਿੰਦੇ ਸੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੀੜ ਹੈ ਉਹ ਰਿਕਵਰ ਨਹੀਂ ਹੋਈ, ਉਹ ਥੋੜ੍ਹੀ ਜਿਹੀ ਰਿਕਾਰਡਿੰਗ ਤੁਹਾਨੂੰ ਮੈਂ ਸੁਣਾ ਕੇ ਫਿਰ ਆਪਾਂ ਵੀਡੀਓ ਖਤਮ ਕਰਦੇ, ਕਿਉਂਕਿ ਲੰਬੀ ਵੀਡੀਓ ਜਦੋਂ ਹੋ ਜਾਂਦੀ ਆ ਫਿਰ ਕਈ ਵੀਰ ਕਹਿੰਦੇ ਛੋਟੀ ਬਣਾਓ, ਕਈ ਕਹਿੰਦੇ ਆ ਵੱਡੀ ਬਣਾਓ। ਚਲੋ ਜਿਵੇਂ ਤੁਹਾਨੂੰ ਠੀਕ ਲੱਗਦਾ, ਮੈਂ ਉੱਥੇ ਕਿ ਜੇ ਸੰਨ ਵਿਚਾਲੇ ਜੇ ਕਰ ਦਿੰਦਾ ਹੁੰਦਾ। ਤੇ ਜਦੋਂ ਬੀੜ ਰਿਕਵਰ ਹੁੰਦੀ ਆ, ਜਿਹੜੇ ਕਹਿੰਦੇ ਸੀ ਵੀ ਨਹੀਂ ਹੋਈ, ਫਿਰ ਮੇਰੇ ਕੋਲੇ ਪੱਤਰਕਾਰ ਇਹ ਇੰਟਰਵਿਊ ਕਰਨ ਆਏ ਸੀ ਤੇ ਮੈਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਇਸ ਇਨਸਾਨ ਦੇ ਨਾਲ ਗੱਲ ਕਰੋ, ਕਦੇ ਝੂਠ ਨਹੀਂ ਬੋਲਦੇ, ਸਰਦਾਰ ਇੰਦਰਜੀਤ ਸਿੰਘ ਸੇਖੋਂ ਆ, ਉਹਨਾਂ ਦੀ ਰਿਕਾਰਡਿੰਗ ਹੈ, ਸੁਣ ਲਿਓ।
ਤਫਤੀਸ਼ ਚੱਲ ਰਹੀ ਸੀ ਬੇਅਦਬੀ ਮਾਮਲਿਆਂ ਦੀ, ਉਦੋਂ ਤੁਹਾਡੇ ਕੋਲ ਕੁਝ ਮੈਂਬਰਾਂ ਨੇ ਐਸਆਈਟੀ ਦਿਆਂ ਨੇ ਪਹੁੰਚ ਕੀਤੀ ਸੀ ਕਿ ਜਿਹੜੀਆਂ ਬੀੜਾਂ ਦੇ ਵਿੱਚੋਂ ਅੰਗ ਫਾੜੇ ਗਏ ਆ, ਉਹ ਬੀੜਾਂ ਤੁਹਾਡੇ ਕੋਲ ਗੁਰਦੁਆਰਾ ਸਾਹਿਬ ਗੋਦੜੀ ਸਾਹਿਬ ਰੱਖਣ ਵਾਸਤੇ ਕਮਰੇ 'ਚ ਕਿਹਾ ਗਿਆ ਸੀ ਜੀ, ਤਾਂ ਕਿ ਸੈਸ਼ਨ ਜੱਜ ਸਾਹਿਬ ਆ ਕੇ ਆਪਦੀ ਉਹ ਕਰ ਲੈਣ, ਦੇਖ ਲੈਣ। ਕਿਹਨੇ ਕਿਹਾ ਸੀ ਜੀ?
ਇਹ ਚਲੋ ਇਹਨਾਂ ਨੇ ਜਵਾਬ ਦਿੱਤਾ, ਬਜ਼ੁਰਗ ਸੀ ਇਹ, ਆਪਾਂ ਅਗਲੀ 'ਚ ਕਰਾਂਗੇ ਵੀਡੀਓ 'ਚ। ਤੇ ਮੈਂ ਬਠਿੰਡੇ ਤੋਂ ਆਇਆ ਸੀ, ਮੈਂ ਉੱਥੇ ਇਹਨਾਂ ਦੇ ਕੋਲੇ ਬਹਿਬਲ ਰੁਕ ਗਿਆ। ਗੁਰਜੀਤ ਦੇ ਪਿਓ ਨੂੰ ਦੇਖ ਕੇ ਮੇਰਾ ਮਨ ਇੰਨਾ ਭਾਵੁਕ ਹੋਇਆ, ਮੈਂ ਕਿਹਾ ਯਾਰ ਸਤਪਾਲ ਸਿਆਂ ਤੀਹ ਸਾਲ ਨੌਕਰੀ ਕਰ ਲਈ, ਜੇ ਨਾ ਵੀ ਸੱਤ ਅੱਠ ਸਾਲ ਕਰਾਂਗੇ ਤੇ ਕੀ ਲੋੜਾ ਆ ਗਿਆ। ਕਿਉਂਕਿ ਮੈਂ ਕੋਈ ਅੱਜ ਨਹੀਂ ਸੀ ਇਹ ਜਿਹਾ ਸਿੱਖੀ ਨਾਲ ਪਿਆਰ ਕਰਨ ਵਾਲਾ, ਮੈਂ ਜਵਾਨੀ ਵੇਲੇ ਦੀਆਂ ਤਸਵੀਰਾਂ ਮੈਂ ਤੁਹਾਨੂੰ, ਕਿਉਂਕਿ ਬਚਪਨ ਤੋਂ ਜਿਹੜੇ ਬੰਦੇ ਨੂੰ ਆਪਦੀ ਲੈ ਲੱਗੀ ਹੁੰਦੀ ਹੈ ਇਹਨਾਂ ਚੀਜ਼ਾਂ ਦੀ, ਤੇ ਉਹ ਬੰਦੇ ਦਾ, ਕਿਉਂਕਿ ਮੈਂ ਪੂਰਨ ਤੌਰ ਤੇ ਸ਼ੁਰੂ ਤੋਂ ਹੀ ਆ ਮੇਰੀਆਂ ਬਚ ਜਵਾਨੀ ਦੀਆਂ ਤਸਵੀਰਾਂ, ਇਹ ਮੈਂ ਇੰਗਲੈਂਡ ਦੇ ਵਿੱਚ ਦੋ ਹਜ਼ਾਰ ਸੱਤ ਦੀ ਤਸਵੀਰ ਆ, ਸ਼ੁਰੂ ਤੋਂ ਹੀ ਗੁਰਸਿੱਖੀ ਜੀਵਨ ਬਤੀਤ ਕੀਤਾ, ਪਿਆਰ ਕਰਦੇ ਹਾਂ ਆਪਦੀ ਕੌਮ ਨੂੰ, ਗੁਰੂ ਨੂੰ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।